ਜਰਮਨ ਦੇ ਵਿੱਚੋਂ ਇੱਕ ਵੀਰ ਸੱਤ ਵਰਿਆਂ ਬਾਅਦ ਆਪਦੇ ਪਿੰਡ ਦੇ ਵੱਲ ਆ ਰਿਹਾ, ਹਰਿਆਣੇ ਦੇ ਰੋਹਤਕ ਖੇਤਰ ਦੇ ਵਿੱਚ ਪਿੰਡ ਆ। ਉਹਦੇ ਕੋਲੋਂ ਚਾਅ ਸਾਂਭਿਆ ਨਹੀਂ ਜਾਂਦਾ ਹੋਣਾ, ਪਰ ਉਹਨੂੰ ਪਤਾ ਨਹੀਂ ਸੀ ਕਿ ਮੈਂ ਰਾਹ ਦੇ ਵਿੱਚ ਲੁੱਟਿਆ ਕਿਵੇਂ ਜਾਣਾ, ਮੈਨੂੰ ਲੁੱਟਣ ਵਾਲੇ ਕੌਣ-ਕੌਣ ਹੋਣਗੇ, ਉਹਨਾਂ ਦੇ ਕੀ ਇਰਾਦੇ ਹੋਣਗੇ, ਮੇਰੇ ਕੋਲੇ ਉਹਨਾਂ ਨੇ ਕੱਖ ਨਹੀਂ ਛੱਡਣਾ ਤੇ ਮੈਂ ਪੱਚੀ ਤੀਹ ਦਿਨ ਦੇ ਲਈ ਆਇਆ ਜਾਂ ਆ ਰਿਹਾ ਤੇ ਮੈਂ ਇੰਨਾ ਕੌੜਾ ਤਜਰਬਾ ਲੈ ਕੇ ਜਾਊਂਗਾ। ਟੈਕਸੀ ਜਿਹੜੀ ਆਨਲਾਈਨ ਬੁੱਕ ਕੀਤੀ ਹੋਈ ਆ, ਜਿਵੇਂ ਕਿ ਅੱਜ ਕੱਲ੍ਹ ਬਹੁਤ ਸਾਰੇ ਭੈਣਾਂ ਵੀਰ ਕਰ ਲੈਂਦੇ ਵਿਦੇਸ਼ ਦੇ ਵਿੱਚੋਂ ਆਉਣ ਵੇਲੇ ਜਾਂ ਇੱਥੋਂ ਏਅਰਪੋਰਟ ਦੇ ਉੱਤੇ ਜਾਣ ਵੇਲੇ ਜਾਂ ਏਅਰਪੋਰਟ ਤੋਂ ਪਿੰਡ ਪਹੁੰਚਣ ਦੇ ਵੇਲੇ, ਕਿਉਂਕਿ ਇੱਕ ਪਾਸੇ ਦੀ ਟੈਕਸੀ ਸਾਨੂੰ ਸਸਤੀ ਪੈਂਦੀ ਆ। ਜੇ ਟੈਕਸੀ ਪਿੰਡ ਦੇ ਵਿੱਚੋਂ ਕਰਵਾ ਕੇ ਜਾਈਏ, ਸ਼ਹਿਰ ਦੇ ਵਿੱਚੋਂ ਕਰਵਾਈਏ, ਸਟੈਂਡ ਤੋਂ ਕਰਵਾਈਏ, ਕਿਸੇ ਹੋਰ ਦੀ ਕਰਵਾਈਏ, ਉਹ ਸਾਨੂੰ ਮਹਿੰਗੀ ਪੈਂਦੀ ਆ। ਜਿਵੇਂ ਜੇਕਰ ਏਅਰਪੋਰਟ ਜਾਣਾ ਹੋਵੇ ਬਾਰਾਂ ਹਜ਼ਾਰ ਦੀ ਟੈਕਸੀ ਪੈਂਦੀ ਹੋਵੇ, ਪਰ ਜੇ ਇੱਕ ਪਾਸੇ ਦੇ ਸਫ਼ਰ ਤੈਅ ਕਰਨਾ ਫਿਰ ਸ਼ਾਇਦ ਸੱਤ ਅੱਠ ਹਜ਼ਾਰ ਰੁਪਈਏ ਦੇ ਵਿੱਚ ਪੈਂਦੀ ਆ, ਜੋ ਕਿ ਅਸੀਂ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਕਈ ਵਾਰ ਇਹੋ ਜਿਹੀਆਂ ਵੀਡੀਓ ਵੀ ਵੇਖਦੇ ਆ ਵੀ ਇੱਕ ਪਾਸੇ ਦੀ ਟੈਕਸੀ ਬੁੱਕ ਕਰਵਾਓ। ਇਹ ਇੱਕ ਪਾਸੇ ਵਾਲੀ ਟੈਕਸੀ ਨੇ ਹੀ ਬੰਦੇ ਨੂੰ ਲੁੱਟ ਲਿਆ, ਇਸ ਇੱਕ ਪਾਸੇ ਵਾਲੀ ਟੈਕਸੀ ਨੇ ਹੀ ਖਬਰ ਬਣਾ ਦਿੱਤੀ ਤੇ ਮੀਡੀਆ ਦੇ ਵਿੱਚ ਇਹ ਖਬਰ ਆਈ ਆ। ਦਿੱਲੀ ਏਅਰਪੋਰਟ ਤੋਂ ਇਹ ਟੈਕਸੀ ਚੱਲ ਪੈਂਦੀ ਆ, ਸਮਾਨ ਰੱਖਿਆ ਬੰਦੇ ਦਾ, ਵਿੱਚ ਬਿਠਾਇਆ ਜਰਮਨ ਵਾਲਾ ਬੰਦਾ ਤੇ ਰਾਹ ਦੇ ਵਿੱਚ ਇੱਕ ਢਾਬੇ ਦੇ ਉੱਤੇ ਟੈਕਸੀ ਰੁਕਦੀ ਆ। ਇਹ ਗੱਲ ਕਹੀ ਜਾਂਦੀ ਕਿ ਆਪਾਂ ਰੋਟੀ ਪਾਣੀ ਛਕ ਲਈਏ, ਰੋਟੀ ਪਾਣੀ ਛਕਦੇ ਆ, ਫਿਰ ਉੱਥੋਂ ਚਾਲੇ ਪਾਉਂਦੇ ਆ। ਕੁਝ ਕੁ ਕਿਲੋਮੀਟਰ ਅੱਗੇ ਜਾ ਕੇ ਟੈਕਸੀ ਦਾ ਡਰਾਈਵਰ ਇਹ ਗੱਲ ਕਹਿੰਦਾ ਵੀ ਸਾਹਿਬ ਜੀ, ਜੇ ਤੁਹਾਨੂੰ ਇਤਰਾਜ਼ ਨਾ ਹੋਵੇ ਤੇ ਮੈਨੂੰ ਹਜ਼ਾਰ ਪੰਦਰਾਂ ਸੌ ਰੁਪਈਆ ਬਣਦਾ ਹੋਵੇ, ਤੁਹਾਨੂੰ ਕੋਈ ਦਿੱਕਤ ਤਾਂ ਨਹੀਂ, ਤੁਹਾਨੂੰ ਕੋਈ ਕਹਿ ਦਈਏ ਵੀ ਤੁਹਾਨੂੰ ਕੋਈ ਦਿੱਕਤ ਤਾਂ ਨਹੀਂ। ਉਹ ਬੰਦਾ ਕਹਿੰਦਾ ਯਾਰ ਮੈਨੂੰ ਕੀ ਦਿੱਕਤ ਆ, ਜੇ ਤੇਰਾਂ ਹਜ਼ਾਰ ਪੰਦਰਾਂ ਸੌ ਦੋ ਹਜ਼ਾਰ ਰੁਪਈਆ ਬਣਦਾ ਤੇ ਜੇ ਪੰਦਰਾਂ ਵੀਹ ਪੱਚੀ ਕਿਲੋਮੀਟਰ ਦਾ ਸਫ਼ਰ ਤੈਅ ਕਰਨ ਦੇ ਨਾਲ ਇਉਂ ਬਣਦਾ, ਮੈਨੂੰ ਕੋਈ ਸਮੱਸਿਆ ਨਹੀਂ। ਬਸ ਇਸ ਤੋਂ ਉਹਦੀ ਮੁਸ਼ਕਲ ਸ਼ੁਰੂ ਹੋ ਗਈ ਆ। ਗੱਡੀ ਰੋਕੀ ਗਈ ਆ, ਨਵਾਂ ਬੰਦਾ ਗੱਡੀ ਦੇ ਵਿੱਚ ਬੈਠਾ ਤੇ ਥੋੜੀ ਜਿਹੀ ਦੂਰ ਜਾ ਕੇ ਗੱਲ ਕਹੀ ਜਾਂਦੀ ਆ ਕਿ ਗੱਡੀ ਦੀ ਬ੍ਰੇਕ ਦੇ ਵਿੱਚ ਕੋਈ ਨੁਕਸ ਲੱਗਦਾ ਜਾਂ ਰੇਸ ਦੇ ਵਿੱਚ ਕੋਈ ਨੁਕਸ ਲੱਗਦਾ। ਇੱਕ ਪਾਸੇ ਖੂੰਜੇ ਜਿਹੇ ਵਿੱਚ ਝਾੜੀਆਂ ਜਿਹਦੇ ਕੋਲ ਗੱਡੀ ਖੜਾਈ ਜਾਂਦੀ ਆ ਤੇ ਦੋਵੇਂ ਜਣਿਆਂ ਦੀ ਆਪਸ ਦੇ ਵਿੱਚ, ਨਵੇਂ ਬੈਠੇ ਬੰਦੇ ਦੀ ਤੇ ਡਰਾਈਵਰ ਦੀ ਆਪਸ ਦੇ ਵਿੱਚ ਗਿੱਟਮਿੱਟ ਸੀ। ਦੋਵਾਂ ਨੇ ਫਿਰ ਉਸ ਜਰਮਨ ਤੋਂ ਆਈ ਸਵਾਰੀ ਨੂੰ, ਉਸ ਵੀਰ ਨੂੰ ਕੁੱਟਿਆ, ਉਹਦਾ ਪਰਸ ਲੈ ਗਏ, ਉਹਦਾ ਪਾਸਪੋਰਟ ਪਾੜ ਦਿੱਤਾ, ਉਹਦੇ ਕੋਲੇ ਪੰਦਰਾਂ ਅਠਾਰਾਂ ਸੌ ਡਾਲਰ ਸੀ ਉਹ ਵੀ ਲੈ ਗਏ, ਉਹਦਾ ਮੋਬਾਈਲ ਵੀ ਲੈ ਗਏ, ਉਹਦੀ ਘੜੀ ਵੀ ਲੈ ਗਏ, ਉਹਦਾ ਟੂਮ ਛੱਲਾ ਜਿਹੜਾ ਵੀ ਸੀਗਾ ਉਹ ਵੀ ਲੈ ਗਏ ਤੇ ਹੁਣ ਉਸ ਬੰਦੇ ਦੇ ਵੱਲੋਂ ਪੁਲਿਸ ਦੇ ਕੋਲੇ ਸ਼ਿਕਾਇਤ ਦਰਜ ਕਰਵਾਈ ਗਈ ਆ। ਇਹ ਖਬਰ ਮੀਡੀਆ ਦੇ ਵਿੱਚ ਆਈ ਆ ਤੇ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਦਾ ਮਕਸਦ ਸਿਰਫ ਇਹ ਆ ਕਿ ਤੁਸੀਂ ਸਾਰੇ ਆ ਰਹੇ ਹੋ ਪੰਜਾਬੀ ਭੈਣਾਂ ਵੀਰ ਵਿਦੇਸ਼ਾਂ ਦੇ ਵਿੱਚੋਂ ਆਪਣੇ ਪਿੰਡ ਦੇ ਵੱਲ, ਜਾਂ ਆਓਗੇ ਜਾਂ ਆ ਚੁੱਕੇ ਹੋ। ਜਦੋਂ ਤੁਸੀਂ ਟੈਕਸੀ ਬੁੱਕ ਕਰਵਾਉਂਦੇ ਆ ਉਦੋਂ ਅੰਨਾ ਭਰੋਸਾ ਨਾ ਕਰਿਆ ਕਰੋ। ਜਦੋਂ ਤੁਸੀਂ ਇੰਨੀ ਮਹਿੰਗੀ ਜਹਾਜ਼ ਦੀ ਟਿਕਟ ਲਾ ਕੇ ਆ ਰਹੇ ਹੋ ਤਾਂ ਮੇਰੀ ਬੇਨਤੀ ਆ ਵੀ ਭਾਈ ਫਿਰ ਜੇਕਰ ਪੰਜ ਚਾਰ ਹਜ਼ਾਰ ਰੁਪਇਆ ਟੈਕਸੀ ਵਾਲਾ ਵੀ ਵੱਧ ਲੈ ਜਾਊਗਾ, ਪਰ ਬਿਨਾਂ ਭਰੋਸੇ ਤੋਂ ਕਿਸੇ ਦੇ ਨਾਲ ਬੈਠਣਾ ਬਹੁਤ ਵੱਡੀ ਗਲਤੀ ਆ। ਅਸੀਂ ਕਹਿ ਦਿੰਦੇ ਵੀ ਆਨਲਾਈਨ ਟੈਕਸੀ ਬੁੱਕ ਕਰ ਲਈ ਆ, ਕੀ ਪਤਾ ਉਸ ਬੰਦੇ ਦਾ ਸੁਭਾਅ ਕੀ ਆ, ਉਸ ਬੰਦੇ ਦਾ ਕਿਰਦਾਰ ਕੀ ਆ। ਜਦੋਂ ਤੁਸੀਂ ਉਹਨੂੰ ਜਾਣਦੇ ਹੀ ਨਹੀਂ ਤੇ ਫਿਰ ਤੁਸੀਂ ਉਹਦੇ ਨਾਲ ਬਹਿੰਦੇ ਕਿਉਂ ਆ?
ਇਹ ਜਿਹੜਾ ਪੰਜ ਸੱਤ ਹਜ਼ਾਰ ਰੁਪਇਆ ਬਚਾਉਣ ਦੇ ਚੱਕਰ ਦੇ ਵਿੱਚ ਆਪਾਂ ਆਪਦੀ ਜ਼ਿੰਦਗੀ, ਆਪਾਂ ਆਪਦੀ ਇੱਜ਼ਤ ਜੋਖਮ ਦੇ ਵਿੱਚ ਪਾ ਲੈਂਦੇ ਆ। ਤੇ ਜਦੋਂ ਹੁਣ ਪੰਜਾਬੀ ਭੈਣਾਂ ਵੀਰ ਉਧਰੋਂ ਤੁਰਨ ਦੀ ਤਿਆਰੀ ਕਰ ਰਹੇ ਆ, ਤਾਂ ਤੁਸੀਂ ਇਹ ਗਲਤੀ ਨਾ ਕਰਿਓ। ਤੁਹਾਡੇ ਪਿੰਡ ਦੇ ਵਿੱਚੋਂ, ਤੁਹਾਡੀ ਰਿਸ਼ਤੇਦਾਰੀ ਦੇ ਵਿੱਚੋਂ, ਤੁਹਾਡਾ ਪੁਰਾਣਾ ਜਾਣਕਾਰ, ਤੁਹਾਡੇ ਨੇੜਲੇ ਟੈਕਸੀ ਸਟੈਂਡ ਦੇ ਵਿੱਚੋਂ ਟੈਕਸੀ ਜੇਕਰ ਕੋਈ ਜਾਣਕਾਰ ਹੈਗਾ ਬੁੱਕ ਕਰਵਾ ਦੇਵੇ, ਨਹੀਂ ਤਾਂ ਆਨਲਾਈਨ ਨਾ ਤਾਂ ਇੱਥੋਂ ਵਾਲਾ ਕੋਈ ਬੁੱਕ ਕਰਵਾ ਕੇ ਦੇਵੇ ਤੇ ਨਾ ਹੀ ਉੱਥੇ ਬੈਠੇ ਆਨਲਾਈਨ ਬੁੱਕ ਕਰੋ ਵੀ ਭਾਈ ਕੋਈ ਗੱਲ ਨਹੀਂ ਸੱਤ ਹਜ਼ਾਰ ਰੁਪਇਆ ਲੈਂਦਾ, ਉਹਦਾ ਬਾਰਾਂ ਹਜ਼ਾਰ ਰੁਪਇਆ ਲੱਗਦਾ, ਪੰਜ ਤਾਂ ਆਪਣੇ ਇੱਥੇ ਬਚ ਗਿਆ। ਉਹ ਜਿਹੜਾ ਪੰਜ ਬਚਾਉਣ ਦੇ ਚੱਕਰ ਦੇ ਵਿੱਚ ਆਪਦਾ ਸਾਰਾ ਕੁਝ ਨਾ ਗਵਾ ਲਿਓ। ਤੁਹਾਨੂੰ ਚੇਤੇ ਹੋਣਾ ਪਿਛਲੇ ਸਾਲ ਦੀ ਗੱਲ ਆ, ਤਰਨ ਤਾਰਨ ਵੱਲ ਦੀ ਇੱਕ ਕੁੜੀ ਆ ਤੇ ਅਮਰੀਕਾ ਦੇ ਵਿੱਚੋਂ ਆ ਰਹੀ ਆ ਤੇ ਚਾਰ ਵਰਿਆਂ ਬਾਅਦ ਉਹ ਆ ਰਹੀ ਆ, ਤੇ ਟੈਕਸੀ ਆ ਜਿਹੜੀ ਉਹ ਡਰਾਈਵਰ ਦੀ ਨੀਤ ਫਿੱਟ ਗਈ ਜਾਂ ਕਹਿ ਦਈਏ ਉਹਦੇ ਮਨ ਦੇ ਵਿੱਚ ਗਲਤ ਖਿਆਲ ਆ ਗਏ, ਉਹਨੇ ਰਾਹ ਦੇ ਵਿੱਚ ਬਦਤਮੀਜ਼ੀ ਸ਼ੁਰੂ ਕਰਤੀ ਸੀ। ਪਹਿਲਾਂ ਗੱਲਾਂ ਕਰੀ ਗਏ, ਥੋੜ੍ਹਾ ਜਿਹਾ ਫਰੈਂਕ ਗੱਲਾਂ ਹੋਈਆਂ, ਫਰੈਂਕ ਤੋਂ ਭਾਵ ਇਹ ਵੀ ਭਾਈ ਪਰਿਵਾਰਕ ਗੱਲਾਂ ਬਾਤਾਂ ਚੱਲ ਪਈਆਂ, ਪਰਿਵਾਰਕ ਮਾਹੌਲ ਵਰਗੀਆਂ ਗੱਲਾਂ ਚੱਲ ਪਈਆਂ। ਬਾਅਦ ਦੇ ਵਿੱਚ ਉਸ ਕੁੜੀ ਨੇ ਦੋਸ਼ ਲਾਇਆ ਸੀ ਕਿ ਮੇਰੇ ਨਾਲ ਰਾਹ ਦੇ ਵਿੱਚ ਬਦਸਲੂਕੀ ਕੀਤੀ ਗਈ ਆ, ਪਰ ਵੇਲਾ ਹੱਥ ਦੇ ਵਿੱਚੋਂ ਨਿਕਲ ਗਿਆ। ਤੁਸੀਂ ਬਾਅਦ ਚ ਸਜ਼ਾ ਦਵਾਓ ਨਾ ਦਵਾਓ ਬਾਅਦ ਦੀ ਗੱਲ ਆ, ਕਾਨੂੰਨ ਕੀ ਕਾਰਵਾਈ ਕਰਨਾ, ਪਰ ਇੱਕ ਵਾਰ ਤਾਂ ਤੁਹਾਡਾ ਸਮਾਂ ਬਰਬਾਦ ਹੋ ਗਿਆ ਨਾ। ਤੇ ਤੁਸੀਂ ਜਦੋਂ ਭਾਰਤ ਦੇ ਵੱਲ ਆਉਂਦੇ ਆ, ਇੰਡੀਆ ਦੇ ਵੱਲ ਆਉਂਦੇ ਆ, ਵੀਹ ਪੱਚੀ ਦਿਨ ਵਾਸਤੇ, ਮਹੀਨੇ ਵਾਸਤੇ ਆਉਂਦੇ ਹੋ, ਤੇ ਤੁਹਾਡੇ ਕੋਲੇ ਇੱਕ ਇੱਕ ਘੰਟਾ, ਇੱਕ ਇੱਕ ਦਿਨ ਬਹੁਤ ਕੀਮਤੀ ਹੁੰਦਾ। ਆਪਾਂ ਸਮਝ ਸਕਦੇ ਹਾਂ ਕਿਉਂਕਿ ਸਾਰੇ ਜਾਣੇ ਹੁਣ ਵਿਦੇਸ਼ਾਂ ਦੇ ਵੱਲ ਜਾਂਦੇ ਆਉਂਦੇ ਆ। ਸੋ ਅੰਨੀ ਸ਼ਰਧਾ ਜਾਂ ਕਹਿ ਦਈਏ ਵੀ ਅੰਨਾ ਭਰੋਸਾ ਕਿਸੇ ਦੇ ਉੱਤੇ ਨਾ ਕਰਿਓ, ਕਿਉਂਕਿ ਟੈਕਸੀਆਂ ਬਹੁਤ ਸਾਰੀਆਂ। ਮੈਂ ਨਹੀਂ ਕਹਿੰਦਾ ਵੀ ਆਨਲਾਈਨ ਸਾਰੇ ਬੰਦੇ ਗਲਤ ਹੋਣਗੇ, ਟੈਕਸੀ ਵੀਰ ਆ ਜਿਹੜੇ ਉਹ ਸਾਡੇ ਆਪਣੇ ਭੈਣ ਭਰਾ, ਉਹਨਾਂ ਦਾ ਆਪਦਾ ਕਿੱਤਾ, ਉਹਨਾਂ ਨੇ ਆਪਦੇ ਪਰਿਵਾਰ ਪਾਲਣੇ ਆ, ਉਹਨਾਂ ਨੂੰ ਵੱਧ ਤੋਂ ਵੱਧ ਪੈਸੇ ਦਿਓ। ਮੈਂ ਤਾਂ ਇਹ ਵੀ ਬੇਨਤੀ ਕਰਦਾ ਹੁੰਨਾ ਵੀ ਜੇਕਰ ਕੋਈ ਬੰਦਾ ਕਹਿੰਦਾ ਜੀ ਕਿ ਮੈਂ ਦਿਨ ਦਾ ਤੇਰੇ ਕੋਲ ਪੰਜ ਹਜ਼ਾਰ ਰੁਪਇਆ ਲਊਂਗਾ, ਤੁਸੀਂ ਉਹਨੂੰ ਕਹੋ ਯਾਰ ਛੇ ਲੈ, ਪਰ ਤੂੰ ਪਰਿਵਾਰਕ ਮੈਂਬਰਾਂ ਵਾਂਗੂ ਰਹਿਣਾ, ਕਿਉਂਕਿ ਤੁਸੀਂ ਇੰਨੀ ਮਹਿੰਗੀ ਟਿਕਟ ਲਾ ਕੇ ਆਏ ਆ, ਤੁਸੀਂ ਉੱਥੇ ਬਾਬੇ ਦੀ ਕਿਰਪਾ ਨਾਲ ਸੋਹਣੇ ਕਮਾਉਣੇ ਆ, ਤੁਸੀਂ ਵਿਆਹ ਤੇ ਆਏ ਆ, ਇੱਥੇ ਵਿਆਹ ਦੇ ਉੱਤੇ ਵਾਰਨੇ ਸ਼ਾਰਨੇ ਵੀ ਬਹੁਤ ਕਰਨੇ ਆ, ਤੁਸੀਂ ਇੱਥੇ ਡੀਜੇ ਤੋਂ ਵੀ ਸੁੱਟਣੇ ਆ, ਤੁਸੀਂ ਬੜਾ ਕੁਝ ਕਰਨਾ। ਫਿਰ ਜੇਕਰ ਆਪਦੇ ਇੱਕ ਟੈਕਸੀ ਵਾਲੇ ਵੀਰ ਦੀ ਝੋਲੀ ਦੇ ਵਿੱਚ, ਜੇਬ ਦੇ ਵਿੱਚ ਚਾਰ ਰੁਪਈਏ ਵੱਧ ਚਲੇ ਜਾਣਗੇ ਤਾਂ ਕੋਈ ਮਾੜੀ ਗੱਲ ਨਹੀਂ ਆ। ਤੇ ਬੜੇ ਭੈਣਾਂ ਵੀਰ ਇਦਾਂ ਮਦਦ ਕਰਦੇ ਵੀ ਆ ਵਿਦੇਸ਼ਾਂ ਦੇ ਵਿੱਚੋਂ ਆਏ। ਪਰ ਜਿਹੜੀ ਆਪਾਂ ਇੱਕ ਗਲਤੀ ਕਰ ਬੈਠੇ ਆ, ਉਸ ਗਲਤੀ ਦੇ ਕਰਕੇ ਸਾਡਾ ਇੰਨਾ ਕੌੜਾ ਤਜਰਬਾ ਹੁੰਦਾ ਵੀ ਦੂਜਿਆਂ ਨੂੰ ਦੱਸਣਾ ਬਣਦਾ। ਤੁਹਾਨੂੰ ਯਾਦ ਹੋਣਾ ਦੋ ਕੁ ਸਾਲ ਪਹਿਲਾਂ ਦੀ ਗੱਲ ਆ, ਇੱਕ ਮੁੰਡਾ ਜਿਹੜਾ ਉਹ ਮੇਰਾ ਖਿਆਲ ਆ ਵੀ ਸਤਾਈ ਅਠਾਈ ਸਾਲ ਦਾ ਹੋਣਾ, ਉਹ ਸੱਤਾਂ ਅੱਠਾਂ ਵਰਿਆਂ ਬਾਅਦ ਪੱਕੇ ਹੋਣ ਤੋਂ ਬਾਅਦ ਕੈਨੇਡਾ ਦੇ ਵਿੱਚੋਂ ਵਾਪਸ ਆ ਰਿਹਾ। ਰਾਹ ਦੇ ਵਿੱਚ ਜਦੋਂ ਟੈਕਸੀ ਵਾਲੇ ਡਰਾਈਵਰ ਨੇ ਗੱਲ ਕਹੀ ਸੀ ਕਿ ਫੰਕਸ਼ਨ ਕਰਨਾ, ਕੋਈ ਮਸਤੀ ਮੁਸਤੀ ਮਾਰਨੀ ਆ, ਕਿਉਂਕਿ ਜਵਾਨ ਉਮਰ ਦੀ ਗੱਲ ਆ, ਤੇ ਉਹ ਬੰਦਾ ਮੰਨ ਗਿਆ। ਉਹ ਕਹਿੰਦਾ ਕਿੰਨੇ ਪੈਸੇ ਲੱਗਣਗੇ? ਉਹ ਕਹਿੰਦਾ ਜੀ ਕਿ ਇੱਥੇ ਲੱਗੂਗਾ ਚਾਰ ਕੁ ਹਜ਼ਾਰ ਰੁਪਈਆ, ਤਿੰਨ ਕੁ ਹਜ਼ਾਰ ਰੁਪਈਆ। ਉਹ ਇੱਕ ਥਾਂ ਦੇ ਉੱਤੇ ਇੱਕ ਘਰ ਦੇ ਕੋਲੇ ਜਾਂਦੇ ਆ। ਇਹ ਸਾਰਾ ਇੱਕ ਗੈਂਗ ਆ।
ਉੱਥੇ ਕੁਝ ਕੁੜੀਆਂ ਵੀ ਆ, ਉੱਥੇ ਕੁਝ ਬੰਦੇ ਵੀ ਆ। ਜਦੋਂ ਉਹ ਬੰਦਾ ਉਤਰ ਕੇ ਕਮਰੇ ਦੇ ਵੱਲ ਜਾਂਦਾ ਤੇ ਉਸ ਤੋਂ ਬਾਅਦ ਉਹਦੇ ਨਾਲ ਜੋ ਕੁਝ ਹੋਇਆ ਉਹਦੀਆਂ ਖਬਰਾਂ ਬਣੀਆਂ ਸਨ। ਫਿਰ ਉਸ ਬੰਦੇ ਨੂੰ ਕੁੱਟਿਆ ਵੀ ਸੀ, ਉਹਦੀ ਵੀਡੀਓ ਵੀ ਬਣਾਈ ਸੀ, ਉਹਦਾ ਸਾਰਾ ਸਮਾਨ ਵੀ ਰੱਖ ਲਿਆ ਸੀ। ਉਸ ਬੰਦੇ ਨੇ ਬਾਅਦ ਦੇ ਵਿੱਚ ਇਹ ਗੱਲ ਕਹੀ ਕਿ ਮੈਂ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕੀਤੀ ਇੰਡੀਆ ਆਉਣ ਦੇ ਲਈ। ਪਰ ਤੇਰੀ ਵੀਰੇ ਇੰਡੀਆ ਆਉਣ ਵਾਲੀ ਗਲਤੀ ਨਹੀਂ ਸੀ, ਤੇਰੀ ਉੱਥੇ ਜਾਣ ਵਾਲੀ ਗਲਤੀ ਸੀ। ਤੁਸੀਂ ਇੰਡੀਆ ਦੀ ਗਲਤੀ ਨਾ ਕਹੋ। ਜੇ ਤੁਸੀਂ ਇੱਥੇ ਵੀ ਬੈਠੇ ਹੋਵੋ ਤੇ ਕਿਸੇ ਦੇ ਉੱਤੇ ਇੰਨਾ ਭਰੋਸਾ ਕਰਕੇ ਗਲਤ ਥਾਂ ਤੇ ਜਾਓਗੇ, ਕੌੜਾ ਤਜਰਬਾ ਇੱਥੇ ਵੀ ਹੋ ਜਾਣਾ। ਸੋ ਮਤਲਬ ਕਹਿਣ ਦਾ ਇਹ ਕਿ ਜਦੋਂ ਸਾਡਾ ਪੈਰ ਤਿਲਕ ਗਿਆ ਤੇ ਫਿਰ ਭਾਈ ਦੂਜੇ ਦੀ ਮਰਜ਼ੀ ਆ, ਉਹਨੇ ਸਾਨੂੰ ਵਰਤਣਾ ਕਿਵੇਂ ਆ। ਤੇ ਬੜੇ ਲੋਕ ਇਵੇਂ ਵਰਤੇ ਗਏ ਹਨ। ਤੇ ਇੱਕ ਮੇਰੀ ਬੇਨਤੀ ਹੋਰ ਆ ਜਿਹੜੀ ਕਿ ਇਹ ਟੈਕਸੀ ਕਾਰੋਬਾਰ ਦੇ ਨਾਲੋਂ ਵੱਖਰੀ ਗੱਲ ਆ। ਜਦੋਂ ਤੁਸੀਂ ਵੀਹ ਦਿਨ ਦੇ ਲਈ, ਮਹੀਨੇ ਲਈ, ਪੰਦਰਾਂ ਦਿਨ ਦੇ ਲਈ, ਦੋ ਮਹੀਨੇ ਵਾਸਤੇ ਇੰਡੀਆ ਦੇ ਵਿੱਚ ਆਉਨੇ ਆ, ਤੁਹਾਡੇ ਚਾਅ ਹੁੰਦੇ ਆ, ਤੁਹਾਡੇ ਚਾਵਾਂ ਦਾ ਅਸੀਂ ਸਵਾਗਤ ਕਰਦੇ, ਪਿੰਡ ਤੁਹਾਡੇ ਆ, ਪੰਜਾਬ ਤੁਹਾਡਾ, ਅਸੀਂ ਤੁਹਾਡੇ ਆ। ਪਰ ਇੱਥੇ ਜਦੋਂ ਤੁਸੀਂ ਆਉਨੇ, ਸੋਚ ਕੇ ਆਉਨੇ ਵੀ ਇੱਕ ਤਾਂ ਗੋਡੇ ਦਾ ਆਪਰੇਸ਼ਨ ਕਰਾਉਣਾ, ਅੱਖਾਂ ਦੇ ਡਾਕਟਰ ਕੋਲੇ ਜਾਣਾ, ਅਸੀਂ ਜੀ ਅਖੰਡ ਪਾਠ ਸਾਹਿਬ ਕਰਾਉਣਾ, ਫਲਾਣਿਆਂ ਦੇ ਮਰਗ ਹੋ ਗਈ ਸੀ ਉਧਰ ਜਾ ਕੇ ਆਉਣਾ, ਇੱਕ ਅਸੀਂ ਦਰਬਾਰ ਸਾਹਿਬ ਮੱਥਾ ਟੇਕਣ ਜਾਣਾ, ਇੱਕ ਅਸੀਂ ਫਲਾਣੀ ਥਾਂ ਤੇ ਜਾਣਾ, ਜਾਂ ਸਾਡੇ ਪਹਿਲਾਂ ਹੀ ਪ੍ਰੋਗਰਾਮ ਉਲੀਕੇ ਹੁੰਦੇ ਆ, ਦੋਸਤਾਂ ਮਿੱਤਰਾਂ ਕੋਲੇ ਜਾਣਾ, ਪਾਰਟੀ ਸ਼ਾਰਟੀ ਕਰਨੀ ਆ, ਖੇਤਾਂ ਦੇ ਵਿੱਚ ਰਹਿਣਾ, ਜੋ ਵੀ ਕੁਝ ਕਰਨਾ। ਪਰ ਇੱਥੇ ਆ ਕੇ ਕਦੇ ਵੀ ਕਿਸੇ ਨਾਲ ਝਗੜਿਓ ਨਾ। ਇਹ ਮੈਂ ਤੁਹਾਨੂੰ ਇੱਕ ਤਜਰਬੇ ਦੀ ਗੱਲ ਦੱਸਦਾ, ਮੇਰੇ ਕਈ ਦੋਸਤਾਂ ਨਾਲ ਐਵੇਂ ਹੋਇਆ। ਮੰਨ ਲਓ ਕਿ ਤੁਸੀਂ ਗੱਡੀ ਤੇ ਜਾ ਰਹੇ ਹੋ, ਤੁਹਾਡੀ ਗੱਡੀ ਦੇ ਨਾਲ ਕਿਸੇ ਦੀ ਗੱਡੀ ਖਹਿ ਗਈ, ਇਹਨੂੰ ਉੱਥੇ ਹੀ ਨਿਬੇੜਨ ਦੀ ਕੋਸ਼ਿਸ਼ ਕਰਿਓ। ਭਾਵੇਂ ਤੁਸੀਂ ਗਲਤ ਹੋ, ਭਾਵੇਂ ਦੂਜਾ ਗਲਤ ਆ, ਹੱਥ ਜੋੜ ਕੇ ਮਾਫੀ ਮੰਗ ਕੇ ਉਹਨੂੰ ਤੋਰਨ ਦੀ ਕੋਸ਼ਿਸ਼ ਕਰੋ। ਕਿਉਂਕਿ ਕੁਝ ਲੋਕ ਤੁਹਾਨੂੰ ਇੱਥੇ ਐਸੇ ਮਿਲਦੇ ਆ ਜਿਨ੍ਹਾਂ ਨੂੰ ਇਹ ਪਤਾ ਲੱਗਦਾ ਕਿ ਤੁਸੀਂ ਐਨ ਆਰ ਆਈ ਹੋ, ਤੇ ਫਿਰ ਪੁਲਿਸ ਦੇ ਨਾਲ ਵੀ ਗਿੱਟਮਿੱਟ ਹੁੰਦੀ ਆ, ਤੇ ਮਾੜਾ ਜਿਹਾ ਝੇੜਾ ਬਾਅਦ ਦੇ ਵਿੱਚ ਤੁਹਾਡੇ ਕਈ ਲੱਖ ਰੁਪਈਆ ਲਵਾ ਦਿੰਦਾ। ਫਿਰ ਤੁਹਾਡੀ ਕਈ ਵਾਰੀ ਟਿਕਟ ਵੀ ਲੇਟ ਹੁੰਦੀ ਆ। ਜੇ ਤੁਹਾਡੇ ਉੱਤੇ ਕੇਸ ਪੈ ਜੇ ਫਿਰ ਕਈ ਸਾਲਾਂ ਤੇ ਗੱਲ ਚਲੀ ਜਾਂਦੀ ਆ। ਜੇ ਮੈਂ ਤਾਂ ਇਹ ਵੀ ਸੋਚਦਾ ਹੁੰਦਾ ਵੀ ਜੇਕਰ ਕੋਈ ਝੇੜਾ ਨਿਬੇੜਨਾ, ਚਾਰ ਛਿੱਲੜ ਦੇ ਕੇ ਨਿਬੇੜਨਾ ਪਵੇ, ਨੀਵੇਂ ਹੋ ਕੇ ਨਿਬੇੜਨਾ ਪਵੇ, ਗੱਲ ਮੁਕਾ ਦਿਓ, ਉੱਥੇ ਹੀ ਗੱਲ ਮੁਕਾ ਦਿਓ। ਤੁਹਾਨੂੰ ਕੋਈ ਗਾਲ ਵੀ ਕੱਢੋ, ਕਹੋ ਜੀ ਤੁਸੀਂ ਬਹੁਤ ਵੱਡੇ ਵੀਰ ਜੀ ਹੋ, ਅਸੀਂ ਤਾਂ ਤੁਹਾਡੇ ਮੂਹਰੇ ਛੋਟੇ ਲੋਕ ਆ। ਆਹ ਗੱਲ ਕਹਿ ਕੇ ਗੱਲ ਨੂੰ ਨਿਬੇੜ ਦਿਓ, ਆਪਾਂ ਉੱਥੇ ਹੀ ਫਸਤਾ ਵੱਢ ਦੇਣਾ ਸਾਰਾ। ਜੇ ਕੱਲ ਕਵਾਂਗੇ ਜੀ ਤੂੰ ਕੌਣ ਹੁੰਨਾ, ਮੈਨੂੰ ਜਾਣਦਾ ਨਹੀਂ, ਫਿਰ ਇਹ ਜਦੋਂ ਮੈਂ ਨਹੀਂ ਜਾਣਦਾ ਤੂੰ ਨਹੀਂ ਜਾਣਦਾ ਕਰਕੇ ਟਿਕਟ ਤੁਹਾਡੀ ਲੇਟ ਹੋਣੀ ਆ। ਇਹ ਮੇਰੀ ਬੇਨਤੀ ਆ। ਬਾਕੀ ਤੁਸੀਂ ਤਜਰਬੇਕਾਰ ਆ, ਤੁਹਾਡੀ ਨਿੱਜੀ ਇੱਛਾ। ਤੇ ਇੱਕ ਮੇਰੇ ਵਰਗਿਆਂ ਨੂੰ ਜਦੋਂ ਤੁਸੀਂ ਬਾਹਰੋਂ ਆਉਨੇ ਆ, ਥੋੜੀ ਜਿਹੀ ਮੱਤ ਦੇ ਕੇ ਜਾਇਆ ਕਰੋ ਬਾਈ ਜੀ। ਉੱਥੇ ਦਰਖਤਾਂ ਨੂੰ ਪੈਸੇ ਨਹੀਂ ਲੱਗਦੇ, ਦਰਖਤਾਂ ਨੂੰ ਡਾਲਰ ਪਾਉਂਡ ਨਹੀਂ ਲੱਗਦੇ, ਦਰਾਮ ਨਹੀਂ ਲੱਗਦੇ, ਯੂਰੋ ਨਹੀਂ ਲੱਗਦੇ। ਅਸੀਂ ਉੱਥੇ ਕਮਾਉਨੇ ਆ, ਬੜੀ ਮੁਸ਼ਕਲ ਦੇ ਨਾਲ ਇਹ ਚੇਨੀਆਂ ਬਣਾਈਆਂ। ਆ ਜਿਹੜੀ ਘੜੀ ਤੁਸੀਂ ਦੇਖਦੇ ਆ ਐਪਲ ਵਾਲੀ, ਇਹ ਬੜੀ ਔਖੀ ਆ, ਸਾਰਾ ਕੁਝ ਕਿਸ਼ਤਾਂ ਦੇ ਉੱਤੇ ਹੀ ਆ। ਕਿਉਂਕਿ ਮੇਰੇ ਵਰਗੇ ਫਾਹਾ ਲੈਣ ਦੀ ਕੋਸ਼ਿਸ਼ ਕਰਦੇ ਆ।
ਤੁਸੀਂ ਤਾਂ ਆਉਨੇ ਹੋ ਇਸ ਗੱਲ ਨੂੰ ਸੋਚ ਕੇ ਵੀ ਭਾਈ ਕੋਈ ਗੱਲ ਨਹੀਂ, ਆ ਵੀਹ ਹਜ਼ਾਰ ਡਾਲਰ ਵਿਆਹ ਤੇ ਲੱਗ ਜੂਗਾ, ਪੰਜਾਹ ਹਜ਼ਾਰ ਡਾਲਰ ਵਿਆਹ ਤੇ ਲੱਗ ਜੂਗਾ, ਪਰ ਇੱਥੇ ਜ਼ਮੀਨ ਵੇਚੀ ਜਾਂਦੇ ਹੁੰਦੇ ਆ। ਉਹ ਸੋਚਦੇ ਹੁੰਦੇ ਵੀ ਜੇਕਰ ਨਾਜਰ ਸਿੰਘ ਨੇ ਇਉਂ ਕੀਤਾ ਤੇ ਮੈਨੂੰ ਬੰਤ ਸਿੰਘ ਨੂੰ ਐਵੇਂ ਜਾਣਿਆ, ਮੈਂ ਹਿੱਕ ਤੇ ਬੂਟਾ ਲਾ ਕੇ ਛੱਡੂ। ਤੁਸੀਂ ਤਾਂ ਜਾ ਕੇ ਫੇਰ ਥੋੜੇ ਬਹੁਤੇ ਕਮਾ ਲਓਗੇ, ਚਲੋ ਅੱਜ ਨਹੀਂ ਤਾਂ ਕੱਲ ਨੂੰ ਕਮਾ ਲਓਗੇ, ਕੱਲ ਨੂੰ ਨਹੀਂ ਤਾਂ ਸਾਲ ਬਾਅਦ ਘਾਟਾ ਪੂਰਾ ਹੋ ਜੂ। ਪਰ ਇੱਥੇ ਮੇਰੇ ਵਰਗਿਆਂ ਦੇ ਕੋਲੇ ਇਕੱਲਾ ਰੱਸਾ ਹੀ ਆ, ਇੱਥੇ ਨਹਿਰ ਹੀ ਆ, ਇੱਥੇ ਸਲਫਾਸ ਹੀ ਆ, ਇੱਥੇ ਮੋਨੋਕ੍ਰੋਟੋਫਾਸ ਹੀ ਆ। ਸੋ ਇਸ ਕਰਕੇ ਜਦੋਂ ਤੁਸੀਂ ਆਉਨੇ ਹੋ, ਸਾਡੇ ਵਰਗਿਆਂ ਨੂੰ ਥੋੜੀ ਜੀ ਅਕਲ, ਥੋੜੀ ਜੀ ਮੱਤ ਦੇ ਕੇ ਜਾਇਆ ਕਰੋ ਕਿ ਭਾਈ ਵਿਖਾਵਾ ਨਾ ਕਰੋ, ਤੇ ਤੁਸੀਂ ਆਪ ਵੀ ਨਾ ਕਰਿਆ ਕਰੋ, ਕਿਰਪਾ ਕਰਕੇ ਆਪ ਵੀ ਵਿਖਾਵਾ ਨਾ ਕਰਿਆ ਕਰੋ, ਕਿਉਂਕਿ ਤੁਹਾਨੂੰ ਵੇਖ ਕੇ ਅਸੀਂ ਨਕਲ ਕਰਦੇ ਤੇ ਬਾਅਦ ਦੇ ਵਿੱਚ ਅਸੀਂ ਰਗੜੇ ਜਾਂਦੇ ਆ। ਸੋ ਐਨ ਆਰ I ਭੈਣਾਂ ਵੀਰਾਂ ਦੇ ਉੱਤੇ ਬਹੁਤ ਮਾਣ ਸੀ ਵੀ ਤੇ ਹੈ ਵੀ। ਮੈਂ ਅਕਸਰ ਇਹ ਗੱਲ ਕਹਿਣਾ ਹੁੰਨਾ ਕਿ ਭਾਈ ਜੇਕਰ ਐਨ ਆਰ I ਭੈਣਾਂ ਵੀਰ ਨਾ ਹੁੰਦੇ ਤਾਂ ਪੰਜਾਬ ਜੋ ਅੱਜ ਹੈ ਇਹ ਵੀ ਨਹੀਂ ਸੀ ਹੋਣਾ। ਇਹ ਸਰਕਾਰਾਂ ਦੇ ਕਰਕੇ ਬਚੇ ਹੋਏ ਪੰਜਾਬ ਨਹੀਂਗਾ, ਇਹ ਐਨ ਆਰ I ਭੈਣਾਂ ਵੀਰਾਂ ਦਾ ਬਹੁਤ ਵੱਡਾ ਯੋਗਦਾਨ ਆ। ਤੇ ਹਰ ਐਨ ਆਰ I ਵੀਰ ਨੇ, ਭੈਣ ਨੇ ਭਾਵੇਂ ਆਪਦੇ ਪਿੰਡ ਦੇ ਲਈ ਸੌ ਡਾਲਰ ਖਰਚਾ ਹੋਵੇ ਸਾਲ ਦਾ ਤੇ ਭਾਵੇਂ ਲੱਖ ਡਾਲਰ ਖਰਚਾ ਹੋਵੇ, ਖਰਚਾ ਜ਼ਰੂਰ ਹੁੰਦਾ। ਤੇ ਤੁਹਾਡੇ ਕਰਕੇ ਹੀ ਬਹੁਤ ਸਾਰੇ ਬੱਚੇ ਪੜ੍ਹਦੇ ਸਕੂਲਾਂ ਦੇ ਵਿੱਚ, ਤੁਹਾਡੇ ਕਰਕੇ ਹੀ ਕਈ ਸੜਕਾਂ ਪੱਕੀਆਂ ਹੋਈਆਂ, ਤੁਹਾਡੇ ਕਰਕੇ ਹੀ ਕਈ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਖੁੱਲੀਆਂ, ਤੁਹਾਡੇ ਕਰਕੇ ਹੀ ਕਈ ਪਿੰਡਾਂ ਦੇ ਵਿੱਚ ਜਿੰਮ ਆ, ਤੁਹਾਡੇ ਕਰਕੇ ਹੀ ਕਈ ਪਿੰਡਾਂ ਦੇ ਵਿੱਚ ਆਰ ਓ ਸਿਸਟਮ ਲੱਗੇ ਆ। ਅਸੀਂ ਇਸ ਗੱਲ ਨੂੰ ਸਮਝਦੇ ਹਾਂ, ਪਰ ਤੁਸੀਂ ਇੱਥੇ ਆ ਕੇ ਉਲਝਣ ਦੇ ਵਿੱਚ ਨਾ ਪਾਓ, ਕਿਉਂਕਿ ਤੁਹਾਡਾ ਸਮਾਂ ਬਹੁਤ ਕੀਮਤੀ, ਸਾਨੂੰ ਇਸ ਗੱਲ ਦਾ ਪਤਾ। ਇੱਥੇ ਸ਼ਿਫਟ ਵਾਲੀ ਗੱਲ ਹੈ ਨਹੀਂ, ਤੁਹਾਡੇ ਪਾਸੇ ਸ਼ਿਫਟ ਵਾਲੀ ਆ। ਇੱਥੇ ਤਾਂ ਬਾਅਦ ਦੇ ਵਿੱਚ ਜਦੋਂ ਪੈ ਗਈ ਤੇ ਫਿਰ ਭਾਈ ਭੁਗਤਣੀ ਪੈਣੀ ਆ। ਤੇ ਇੱਕ ਮੇਰੀ ਬੇਨਤੀ ਸਾਡੇ ਪੰਜਾਬ ਦੇ ਭੈਣਾਂ ਵੀਰਾਂ ਨੂੰ ਆ, ਐਨ ਆਰ I ਭੈਣਾਂ ਵੀਰਾਂ ਨੂੰ ਆਪਾਂ ਚੰਗਾ ਤਜਰਬਾ ਕਰਾ ਕੇ ਭੇਜਣਾ। ਇਹ ਨਹੀਂ ਕਿ ਉਹਨਾਂ ਦੇ ਘਰ ਤੇ ਕਬਜ਼ਾ ਕਰ ਲਿਆ, ਉਹਨਾਂ ਦੀ ਦੁਕਾਨ ਤੇ ਕਬਜ਼ਾ ਕਰ ਲਿਆ, ਉਹਨਾਂ ਦੇ ਟੈਚੀ ਵੱਲ ਵੇਖੀ ਜਾਈਏ, ਇਹ ਮੇਰੇ ਲਈ ਲੈ ਕੇ ਕੀ ਆਇਆ, ਇਹ ਮੈਨੂੰ ਦੇ ਕੇ ਕੀ ਜਾਊਗਾ। ਇਹ ਉਹਨਾਂ ਦੀ ਇੱਛਾ ਤੁਹਾਡੇ ਲਈ ਕੀ ਕਰਨਾ, ਨਹੀਂ ਇੱਛਾ ਤਾਂ ਵੀ ਗਲਵੱਕੜੀ ਘੁੱਟਣੀ ਪੈਣੀ ਚਾਹੀਦੀ ਆ। ਪਰ ਅਸੀਂ ਕਹਿੰਦੇ ਵੀ ਸਾਨੂੰ ਦੇ ਕੇ ਕੀ ਜਾਊਗਾ, ਆਪਾਂ ਉਹਨਾਂ ਦੇ ਜਹਾਜ਼ ਇੱਧਰ ਵੱਧ ਲੈਂਡ ਕਰਵਾਉਣੇ ਆ। ਇਹ ਨਹੀਂ ਕਿ ਉਹ ਇੱਕ ਵਾਰੀ ਕਹਿਣ ਵੀ ਯਾਰ ਹੁਣ ਤਾਂ ਦੋ ਸਾਲ ਬਾਅਦ ਹੀ ਆਵਾਂਗੇ, ਐਤਕੀ ਰਗੜਾ ਹੀ ਐਸਾ ਲੱਗ ਗਿਆ, ਇੱਥੇ ਤਾਂ ਯਾਰ ਇਦਾਂ ਹੋ ਜਾਂਦਾ। ਕੋਈ ਕੌੜਾ ਤਜਰਬਾ ਕਰਵਾ ਕੇ ਨਹੀਂ ਭੇਜਣਾ, ਉਹ ਵੀ ਸਾਡੇ ਭੈਣਾਂ ਵੀਰ ਆ। ਪਰ ਫਿਰ ਮੇਰੀ ਬੇਨਤੀ ਇਹ ਆ, ਤੁਸੀਂ ਵਿਦੇਸ਼ਾਂ ਦੇ ਵਿੱਚੋਂ ਆ ਰਹੇ ਹੋ, ਤੁਸੀਂ ਆਉਣਾ ਹੈ, ਆ ਚੁੱਕੇ ਹੋ, ਜੇ ਆਏ ਹੋ ਤਾਂ ਵਾਪਸ ਵੀ ਜਾਓਗੇ। ਪਰ ਜਿਹੜੀਆਂ ਆਪਾਂ ਥੋੜਾ ਜਿਹਾ ਕਈ ਵਾਰੀ ਸਸਤਾ ਸਮਝੌਤਾ ਕਰ ਜਾਂਦੇ ਆ ਵੀ ਟੈਕਸੀ ਚਲੋ ਆਨਲਾਈਨ ਬੁੱਕ ਕਰਾ ਲੈਂਦੇ ਆ, ਫਲਾਣੀ ਥਾਂ ਤੇ ਜਾਣਾ ਆਪਾਂ ਇਉਂ ਕਰ ਲੈਂਦੇ ਆ, ਉਹ ਬੰਦਾ ਵੀਰੋ ਚੰਗਾ ਵੀ ਨਿਕਲ ਸਕਦਾ, ਮਾੜਾ ਵੀ ਨਿਕਲ ਸਕਦਾ। ਗਲਤੀ ਕੋਈ ਵੀ ਕਰ ਸਕਦਾ, ਗੁਨਾਹ ਕੋਈ ਵੀ ਕਰ ਸਕਦਾ, ਹੋ ਜਾਂਦਾ, ਜਾਂ ਬੰਦੇ ਜਾਣਬੁੱਝ ਕੇ ਕਰਦੇ ਆ। ਪਰ ਤੁਹਾਡਾ ਤਜਰਬਾ ਬਹੁਤ ਮਾੜਾ ਹੁੰਦਾ, ਫਿਰ ਤੁਸੀਂ ਆਪਦੇ ਮਾੜੇ ਤਜਰਬੇ ਨੂੰ ਕਈ ਥਾਵਾਂ ਤੇ ਫੈਲਾਉਂਦੇ ਆ। ਸੋ ਏਅਰਪੋਰਟ ਤੋਂ ਤੁਰਨ ਵੇਲੇ ਸੋਚੋ, ਜਿਵੇਂ ਆਪਾਂ ਏਅਰਪੋਰਟ ਤੇ ਜਾਣ ਵੇਲੇ ਸੋਚਿਆ ਸੀ ਪਹਿਲੀ ਵਾਰ ਜਾਂਦੇ ਆ, ਸਾਡੇ ਮਨ 'ਚ ਚਾਅ ਸੀ ਕਿ ਅਸੀਂ ਉਧਰਲੇ ਦੇਸ਼ ਉਤਰਨਾ। ਹੁਣ ਤੁਹਾਡੇ ਮਨ ਦੇ ਵਿੱਚ ਚਾਅ ਵੀ ਅਸੀਂ ਇਧਰਲੇ ਪਾਸੇ ਆਉਣਾ, ਪਰ ਤੁਹਾਡਾ ਚਾਅ ਮੱਠਾ ਨਾ ਪਵੇ, ਫਿੱਕਾ ਨਾ ਪਵੇ। ਟੈਕਸੀ ਸੋਚ ਸਮਝ ਕੇ ਬੁੱਕ ਕਰਵਾਇਓ। ਇਹ ਟੈਕਸੀ ਮੌਤ ਵਾਲੀ ਵੀ ਹੋ ਸਕਦੀ ਆ, ਇਹ ਟੈਕਸੀ ਲੁੱਟ ਵਾਲੀ ਵੀ ਹੋ ਸਕਦੀ ਆ, ਇਹ ਟੈਕਸੀ ਤੁਹਾਡੀ ਇੱਜ਼ਤ ਰੋਲਣ ਵਾਲੀ ਵੀ ਹੋ ਸਕਦੀ ਆ। ਸੋ ਆਪਦੇ ਬੰਦੇ, ਭਰੋਸੇਯੋਗ ਬੰਦੇ, ਉਹਨਾਂ ਦੇ ਕੋਲੇ ਬੁਕਿੰਗ ਕਰਵਾਓ, ਨਾਲੇ ਤਾਂ ਉਹਨਾਂ ਨੂੰ ਚਾਰ ਪੈਸੇ ਬਣ ਜਾਣ ਤੇ ਨਾਲੇ ਤੁਹਾਡਾ ਕੌੜਾ ਤਜਰਬਾ ਨਾ ਹੋਵੇ।